ਗੂਜਰੀ ਮਹੱਲਾ ਤੀਜਾ। ਜੁਗ ਮਾਹਿ ਨਾਮ ਦੁਲੰਭ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸ੍ਰੀ ਗੁਰੂ ਅਮਰਦਾਸ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਦੇ ਅੰਦਰ ਬਿਰਾਜਮਾਨ ਹੋ ਕੇ ਸੰਗਤਾਂ ਚਾਰ ਚੁਫੇਰੇ ਘੇਰਾ ਘੱਤ ਕੇ ਆਪਦੇ ਹਜ਼ੂਰੀ 'ਚ ਬੈਠੀਆਂ ਹਨ। ਆਪ ਅੰਮ੍ਰਿਤ ਰੂਪ ਉਪਦੇਸ਼ ਸਾਰਿਆਂ ਦੇ ਤਾਈਂ ਕਿਰਪਾ ਕਰਕੇ ਫਰਮਾ ਰਹੇ ਹਨ। ਸਿੱਖਾਂ ਨੇ ਬੇਨਤੀ ਕੀਤੀ, ਗਰੀਬ ਨਵਾਜ ਸਤਿਗੁਰੂ ਜੀ, ਆਪ ਦੁਨੀਆ ਦੇ ਉਧਾਰ ਵਾਸਤੇ ਅਵਤਾਰ ਧਾਰਨ ਕੀਤਾ ਹੈ, ਆਪ ਕਿਰਪਾ ਕਰਕੇ ਦੱਸੋ ਮਹਾਰਾਜ ਜੀ, ਦੁਰਲੱਭ ਵਸਤੂ ਕਿਹੜੀ ਹੈ? ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਹਨ,
ਜੁਗ ਮਾਹਿ ਨਾਮ ਦੁਲੰਭ ਹੈ।
ਇਹ ਭਾਈ ਹੋਰ ਸਾਰੀਆਂ ਚੀਜ਼ਾਂ ਸਤਯੁਗ 'ਚ, ਤ੍ਰੇਤੇ ਵਿੱਚ, ਦੁਆਪਰ ਵਿੱਚ, ਕਲਯੁਗ 'ਚ ਪ੍ਰਾਪਤ ਹੋ ਜਾਂਦੀਆਂ ਹਨ, ਪਰ ਪਰਮੇਸ਼ਰ ਦਾ ਨਾਮ ਜਿਹੜਾ ਹੈ ਇਹ ਯੁੱਗ ਕਲਯੁਗ ਆਦਿਕ ਯੁੱਗਾਂ ਦੇ ਵਿੱਚ, ਸਤਯੁਗ 'ਚ ਵੀ, ਤ੍ਰੇਤੇ 'ਚ ਵੀ, ਦੁਆਪਰ 'ਚ ਕੋਈ ਇੱਕ ਅੱਧਾ ਹੀ ਨਾਮ ਦਾ ਰਸੀਆ ਸੀ। ਸੋ ਇਸ ਕਲਯੁਗ ਦੇ ਵਿੱਚ ਤਾਂ ਬਹੁਤ ਸਾਰਾ ਕਾਲ ਹੀ ਪੈ ਚੁੱਕਾ ਹੈ। ਇਹ ਯੁੱਗ ਦੇ ਵਿੱਚ ਪਰਮੇਸ਼ਰ ਦਾ ਨਾਮ ਬੜਾ ਕਠਿਨ ਲੱਭਣਾ ਪ੍ਰਾਪਤ ਹੈ, ਕਠਿਨ ਲੱਭਦਾ ਹੈ, ਪ੍ਰਾਪਤ ਹੁੰਦਾ ਹੈ।
ਗੁਰਮੁਖ ਪਾਇਆ ਜਾਏ,
ਕਿੱਥੋਂ ਮਾਰਾ ਪ੍ਰਾਪਤ ਹੁੰਦਾ? ਕਹਿੰਦੇ ਗੁਰਾਂ ਦੁਆਰਾ ਭਾਈ ਪਾਇਆ ਜਾਂਦਾ ਹੈ। ਜਿਹੜੇ ਗੁਰਮੁਖ ਅਧਿਕਾਰੀ ਹਨ, ਗੁਰਮੁਖ ਰੋਮ ਰੋਮ ਹਰ ਧਿਆਵੈ, ਉਹਨਾਂ ਦੀ ਸੰਗਤ ਵਿੱਚੋਂ ਪ੍ਰਾਪਤ ਕੀਤਾ ਜਾਂਦਾ ਹੈ।
ਬਿਨ ਨਾਵੈ ਵਈ
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਤੋਂ ਬਗੈਰ ਕਿਸੇ ਜੀਵ ਦੀ ਮੁਕਤ ਕਲਿਆਣ ਨਹੀਂ ਹੋ ਸਕਦੀ।
ਵੇਖੋ ਕੋ ਵਿਉ ਪਾਏ।
ਜੇ ਇਸ ਗੱਲ ਤੋਂ ਸੰਸਾ ਹੈ ਤਾਂ ਵਿਸ਼ੇਸ਼ ਕਰਕੇ ਕੋਈ ਉਪਾਅ ਕਰਕੇ ਵੇਖ ਲਓ, ਯਤਨ ਕਰਕੇ ਵੇਖ ਲਓ, ਬਿਨਾਂ ਨਾਮ ਤੋਂ ਮੁਕਤ ਨਹੀਂ ਕਿਸੇ ਦੀ ਵੀ ਹੁੰਦੀ। ਬੜੇ ਬੜੇ ਯੋਗ ਕਰਨ ਵਾਲੇ ਵਾਰ-ਵਾਰ ਦੇਹ ਦੇ ਮੋਹ ਵਿੱਚ ਪਏ ਹੋਏ ਦੇਹ 'ਚ ਹੀ ਆਉਂਦੇ ਜਾਂਦੇ ਹਨ। ਜਗ ਕਰਨ ਵਾਲੇ ਸਵਰਗ ਆਦਿਕਾਂ ਦਾ ਸੁੱਖ ਭੋਗ ਲੈਂਦੇ ਹਨ। ਪੂਜਾ ਕਰਨ ਵਾਲੇ ਪੁਰਖ ਜਿਹੜੇ ਹਨ ਉਹ ਵਾਰ-ਵਾਰ ਪੂਜਾ ਦਾ ਫਲ ਉਹਨਾਂ ਦੇ ਤਾਈਂ ਦੁਨੀਆ ਦੀ ਪ੍ਰਭੁਤਾ ਪ੍ਰਾਪਤ ਹੋ ਜਾਂਦੀ ਹੈ। ਸੋ ਇਸ ਪ੍ਰਕਾਰ ਨਿਰਣਾ ਕਰਕੇ ਵੇਖ ਲਓ, ਬਿਨਾਂ ਗੁਰੂ ਸਾਹਿਬ ਦੇ ਅੰਮ੍ਰਿਤ ਨਾਮ ਤੋਂ ਬਗੈਰ ਮੁਕਤ ਨਹੀਂ ਕਿਸੇ ਦੀ ਹੋ ਸਕਦੀ।
ਬਲਿਹਾਰੀ ਗੁਰ ਆਪਣੇ।
ਇਹ ਤਾਂ ਦਾਤ ਸਤਿਗੁਰੂ ਨਾਨਕ ਦੇਵ ਜੀ ਨੇ ਬਖਸ਼ੀ ਹੈ ਭਾਈ। ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਜੋ ਆਪਣੇ ਸਤਿਗੁਰੂ ਹੈ, ਉਹਨਾਂ ਤੋਂ ਬਲਿਹਾਰੀ ਆਪਣਾ ਸਰੀਰਕ ਬਲ, ਆਪਣੀ ਰਸਨਾ ਦੇ ਬੋਲਣ ਦੀ ਸ਼ਕਤੀ ਦਾ ਬਲ, ਇਸੇ ਪ੍ਰਕਾਰ ਧਨ ਦਾ ਬਲ, ਵਿੱਦਿਆ ਦਾ ਬਲ, ਇਸੇ ਪ੍ਰਕਾਰ ਰਿੱਧੀਆਂ ਸਿੱਧੀਆਂ ਦਾ ਬਲ ਤੇ ਜਿਸਮਾਨੀ ਤਾਕਤ ਦਾ ਬਲ, ਮਾਇਕਾ ਭਰਾਵਾਂ ਆਦਿਕਾਂ ਦਾ ਬਲ, ਰੂਹਾਨੀਅਤ ਦਾ ਜੋ ਬਲ ਹੈ, ਇਹ ਸਭ ਹਾਰ ਦਈਏ, ਕੁਰਬਾਨ ਕਰ ਦਈਏ ਆਪਣਾ ਆਪ। ਸਤਿਗੁਰੂ ਆਪਣੇ ਹਨ, ਹੋਰ ਕੋਈ ਆਪਣਾ ਨਹੀਂ ਹੈ।
ਸਦ ਬਲਿਹਾਰੈ ਜਾਉ।
ਸਦ ਸੈਂਕੜੇ ਵਾਰੀ ਅਸੀਂ ਬਲਿਹਾਰ ਆਪਣੇ ਜੀਵਨ ਵਿੱਚ ਦਿਹਾੜੀ 'ਚ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਕੁਰਬਾਨ ਜਾਂਦੇ ਹਾਂ।
ਸਤਿਗੁਰ ਮਿਲਿਐ ਹਰ ਮਨ ਵਸੈ।
ਇਹ ਭਾਈ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਜੀ ਦੇ ਨਾਲ ਮਿਲਣ ਨਾਲ ਜਿਹੜਾ ਸਿੱਖ ਮਨੋਂ ਗੁਰੂ ਸਾਹਿਬ ਦੇ ਨਾਲ ਦਿਲੋਂ ਮਿਲ ਪਵੇ, ਉਹਨਾਂ ਦੇ ਮਨ 'ਚ ਪਰਮੇਸ਼ਰ ਹਰੀ ਵਸ ਜਾਂਦਾ ਹੈ।
ਸਹਿਜੇ ਰਹੈ ਸਮਾਈ।
ਉਹ ਫਿਰ ਸੁਤੇ ਹੀ ਮਹਾਰਾਜ ਸਾਹਿਬ ਦੇ ਵਿੱਚ ਸਹਿਜੇ ਗਿਆਨ ਕਰਕੇ ਸਹਿਜੇ ਸਰੂਪਾਨੰਦ ਦੇ ਵਿੱਚ ਲੀਨ ਹੋ ਕੇ ਸਮਾਏ ਰਹਿੰਦੇ, ਜਿਵੇਂ ਜਲ 'ਚ ਜਲ ਮਿਲ ਜਾਂਦਾ, ਜਿਵੇਂ ਨਦੀਆਂ ਨਾਲੇ ਸਮੁੰਦਰ ਜਾ ਕੇ ਮਿਲ ਜਾਂਦੇ ਹੈ, ਐ ਮਹਾਰਾਜ ਦੇ ਵਿੱਚ ਸੁਤੇ ਸਿੱਧ ਸਮਾ ਰਹਿੰਦੇ, ਭੇਦ ਹੋ ਰਹਿੰਦੇ, ਮਿਲੇ ਰਹਿੰਦੇ ਹਨ।
ਰਹਾਉ। ਜਾਂ ਭਉ ਪਾਈ ਆਪਣਾ।
ਸੱਚੇ ਪਾਤਸ਼ਾਹ ਜੀ ਗੁਰੂ ਸਾਹਿਬ ਕਿਵੇਂ ਬਖਸ਼ਿਸ਼ ਕਰਦੇ ਹੈ? ਤਾਂ ਮਹਾਰਾਜ ਕਹਿੰਦੇ ਜਦੋਂ ਭਾਈ ਆਪਣਾ ਭੈ ਪਾ ਦਿੰਦੇ ਨੇ ਸਿੱਖ ਦੇ ਹਿਰਦੇ 'ਚ ਕਿ ਹਰ ਵਕਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਅੰਗ ਸੰਗ ਸਮਝਣ ਲੱਗ ਜਾਂਦਾ ਹੈ। ਇਹ ਭੈ ਕਿ ਕਦੇ ਸਭ ਸੁਣਦਾ ਸਭ ਵੇਖਦਾ, ਕਿਉਂ ਮੁੱਕਰ ਪਿਆ ਜਾਏ। ਹਰ ਵਕਤ ਮਹਾਰਾਜ ਸਾਹਿਬ ਸਾਡੀਆਂ ਗੁਪਤ ਗੱਲਾਂ ਨੂੰ ਸੁਣਦੇ ਹੈ, ਸਾਡੇ ਗੁਪਤ ਕੰਮਾਂ ਨੂੰ ਵੇਖਦੇ ਹੈ। ਇਉਂ ਜਦੋਂ ਅੰਗ ਸੰਗ ਸਮਝਣ ਲੱਗ ਜਾਈਏ, ਜਦੋਂ ਭੈਓਂ ਪਰਮੇਸ਼ਰ ਆਪਣਾ ਗੁਰੂ ਪਾ ਦੇਵੇ,
ਬੈਰਾਗ ਉਪਜੈ ਮਨ ਆਏ।
ਫਿਰ ਉਸ ਵੇਲੇ ਮਨ 'ਚ ਵੈਰਾਗ ਸੰਸਾਰ ਵੱਲੋਂ ਪੈਦਾ ਹੋ ਜਾਂਦਾ ਹੈ, ਚਿੱਤ ਉਪਰਾਮ ਹੋ ਜਾਂਦਾ ਹੈ।
ਬੈਰਾਗੈ ਤੇ ਹਰ ਪਾਈਐ।
ਅਤੇ ਵੈਰਾਗ ਫਿਰ ਮੇਰਾ ਮਨ ਤਨ ਬਹੁਤ ਵੈਰਾਗਿਆ, ਪ੍ਰੇਮ ਅੰਦਰ ਪ੍ਰਗਟ ਹੋ ਜਾਂਦਾ ਹੈ। ਮੈਂ ਦ્વੈਤ ਦਾ ਜਿਹੜਾ ਬੀਤ ਜਾਂਦਾ ਰਾਗ ਮੋਹ, ਇੱਕ ਪਰਮੇਸ਼ਰ ਦਾ ਪ੍ਰੇਮ ਪੈਦਾ ਹੋ ਜਾਂਦਾ ਹੈ।
ਸਿਉ ਰਹੈ ਸਮਾਈ।
ਉਹ ਜਦੋਂ ਹਰੀ ਦੀ ਪ੍ਰਾਪਤੀ ਹੋ ਜਾਂਦੀ, ਉਦੋਂ ਹਰੀ ਵਿੱਚ ਹੀ ਸਮਾਇਆ ਰਹਿੰਦਾ, ਭੇਦ ਹੋ ਜਾਂਦਾ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਪਾਣੀ ਪਾਣੀ 'ਚ ਮਿਲ ਜਾਂਦਾ ਹੈ, ਪਰਮੇਸ਼ਰ 'ਚ ਭੇਦ ਹੋਇਆ ਰਹਿੰਦਾ ਹਰ ਵਕਤ।
ਸੇ ਮੁਕਤ ਜੇ ਮਨ ਜਿਣਹਿ।
ਹੇ ਮਹਾਰਾਜ, ਮੁਕਤ ਪੁਰਖ ਕੌਣ ਹੈ? ਜਿਸ ਨੂੰ ਪੁੱਛੀਏ ਉਹ ਕਹਿੰਦਾ ਹਮ ਮੁਕਤ ਹੈ। ਮਹਾਰਾਜ ਕਹਿੰਦੇ ਸੇ ਤਿੰਨਾਂ ਲੋਕਾਂ 'ਚ ਸੇ ਇਹ ਉਹ ਮੁਕਤ ਪੁਰਖ ਹਨਗੇ ਜਿਹੜੇ ਆਪਣੇ ਭਾਈ ਮਨ ਨੂੰ ਜਿੱਤ ਲੈਂਦੇ ਹੈ। ਫਤਿਹ ਪਈ ਮਨ ਜੀਤ, ਜਿਨ੍ਹਾਂ ਨੂੰ ਮਨ ਨੂੰ ਕਿਸੇ ਵੇਲੇ ਵੀ ਨਹੀਂ ਜਿੱਤਿਆ। ਹਾਥ ਹਿਲਾਏ ਸਵਰਗ ਨਾ ਜਾਹੂ, ਜੋ ਮਨ ਜੀਤ ਸਕਾ ਨਹੀਂ ਕਾਹੂ। ਕਲਗੀਧਰ ਦੇ ਬਚਨ ਹੈ, ਜਿਹੜਾ ਕਿਸੇ ਵੇਲੇ ਵੀ ਮਨ ਨੂੰ ਜਿੱਤਦਾ ਨਹੀਂ, ਐਵੇਂ ਹੱਥ ਲਾਵੇ ਕੁਛ ਨਹੀਂ ਕੁਛ ਨਹੀਂ ਮੈਂ ਬ੍ਰਹਮੀ ਹੈ, ਇਹ ਹੱਥ ਦੇ ਹਿਲਾਉਣ ਨਾਲ ਨਹੀਂ ਸਵਰਗ ਵਿੱਚ ਦੇਵਤਿਆਂ ਦੀ ਗਮਤਾ ਵਾਲੀ ਪਦਵੀ 'ਚ ਜਾ ਸਕਦਾ। ਕਿਉਂ ਜਿਹੜੇ ਮਨ ਨੂੰ ਜਿੱਤ ਲੈਂਦੇ ਫਤਿਹ ਪਾ ਲੈਂਦੇ ਹਨ। ਫਾਹੇ ਕਾਟੇ ਮਿਟੇ ਮਿਟੇ ਗਉਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ, ਉਹ ਪੁਰਖ ਮੁਕਤ ਹਨ।
ਫਿਰ ਧਾਤ ਨਾ ਲਾਗੈ ਆਈ।
ਉਹਨਾਂ ਨੂੰ ਸਾਧ ਸੰਗਤ ਜੀ ਜੂਨਾਂ ਦੀ ਧੌਣੀ ਨਹੀਂ ਫੇਰ ਲੱਗਦੀ, ਫੇਰ ਵਾਸ਼ਨਾ ਨਹੀਂ ਉਹਨਾਂ ਅੰਦਰ ਧੌਣ ਵਾਲੀ, ਵਾਸ਼ਨਾ ਕਰਕੇ ਜੂਨਾਂ ਦੀ ਧੌਣੀ ਹੈ। ਧਾਤ ਮਾਇਆ ਵੀ ਨਹੀਂ ਉਹਨਾਂ ਦੇ ਤਾਂ ਹੀ ਲੱਗਦੀ, ਧਾਤ ਕਾਮ ਆਦਿਕ ਜਿਹੜੇ ਹਨ ਇਹ ਵੀ ਉਹਨਾਂ ਨੂੰ ਆ ਕੇ ਚਿੰਬੜਦੇ ਨਹੀਂ, ਕਿਸੇ ਪ੍ਰਕਾਰ ਜੂਨਾਂ ਦੀ ਦੌੜ ਨਹੀਂ ਉਹਨਾਂ ਨੂੰ ਲੱਗਦੀ ਹੈ।
ਦਸਵੈ ਦਵਾਰ ਰਹਿਤ ਕਰੇ।
ਉਹ ਪੁਰਖ ਯੋਗਾਨੰਦ ਵਾਸਤੇ ਦਸਵੇਂ ਦੁਆਰ 'ਚ ਵੀ ਨਵਾਂ ਗੋਲਕਾਂ ਤੋਂ ਉਪਰਾਮ ਹੋ ਕੇ ਦਸਵੇਂ ਦੁਆਰ ਵਿੱਚ ਰਹਿਣਾ ਕਰਦੇ ਹੈ। ਐਸੀ ਰਹਿਣੀ ਹੈ ਉਹਨਾਂ ਨੂੰ ਪ੍ਰਾਣਾਯਾਮ ਦੁਆਰਾ ਦਸਵੇਂ ਦੁਆਰ ਦੀ ਪ੍ਰਾਪਤੀ ਹੋ ਗਈ ਹੈ। ਉੱਥੇ ਅਨੇਕਾਂ ਬਾਜੇ, ਅਨੇਕਾਂ ਰੂਪ ਰੰਗ ਤੱਤਾਂ ਦੇ ਉਹਨਾਂ ਨੂੰ ਦਿਸਦੇ ਹਨਗੇ। ਇਸ ਪ੍ਰਕਾਰ ਚੇਤਨ ਦੀ ਲਾਟ ਦੇ ਦਰਸ਼ਨ ਪਾ ਕੇ ਨਿਹਾਲ ਹੁੰਦੇ ਹਨ। ਜੋਗੀ ਕਹਿੰਦੇ ਸੂਖਮ ਮੂਰਤ ਨਾਮ ਨਿਰੰਜਨ, ਸੂਖਮ ਕਾਇਆ ਦੇ ਆਕਾਰ ਵਰਗਾ ਰੂਪ ਬੋਹੜ ਦੀ ਗੋਲਕ ਜਿੰਨਾ ਭਗਵਾਨ ਦਾ ਛੋਟਾ ਜਿਹਾ ਸਰੂਪ ਦਿਸਦਾ ਹੈ, ਪਰ ਹੈ ਦੇਬੋ ਸਾਰਿਆਂ ਬ੍ਰਹਮੰਡਾਂ 'ਚ ਵਿਆਪਕ ਰੂਪ। ਇਸ ਪ੍ਰਕਾਰ ਦਸਵੇਂ ਦੁਆਰ ਵਿੱਚ ਉਹ ਚੇਤਨ ਦੀ ਲਾਟ ਨੂੰ ਵੇਖਦੇ ਹੈ, ਰਹਿਣਾ ਕਰਦੇ ਹੈ। ਇਸੇ ਪ੍ਰਕਾਰ ਦਸਵੇਂ ਦੁਆਰ ਰਹਿਤ ਕਰੇ। ਦਸਵੇਂ
ਦਸਵੈ ਦਵਾਰ ਰਹਿਤ ਕਰੇ।
ਦਸਵੇਂ ਪੰਜੇ ਸ਼ਬਦ, ਪੰਜੇ ਜਿਹੜੇ ਤੱਤ ਹਨਗੇ ਇਹਨਾਂ ਦੀ ਰਹਿਣੀ ਜਿਹੜੇ ਰੱਖਦੇ ਹੈ, ਧਰਤੀ ਚੋਂ ਖਿਮਾ ਗ੍ਰਹਿਣ ਕਰਦੇ ਹੈ, ਪਾਣੀ ਚੋਂ ਨਿਰਮਲ ਰਹਿੰਦੇ ਹਨ, ਪੌਣ ਚੋਂ ਨਿਰਲੇਪ ਰਹਿੰਦੇ ਹਨ, ਅਗਨੀ ਚੋਂ ਪ੍ਰਕਾਸ਼ ਰੂਪ ਚ ਰਹਿੰਦੇ ਆ, ਆਕਾਸ਼ ਨਿਰਖੋਭ ਰਹਿੰਦੇ ਹੈ। ਤੇ ਸਤ ਸੰਤੋਖ ਦਇਆ ਧਰਮ ਵਿਚਾਰ ਪੰਜਾਂ ਤੱਤਾਂ ਦੀ ਧਾਰਨਾ ਤੇ ਪੰਜੇ ਗੁਣ, ਇਹਨਾਂ ਦਸਾਂ ਦੇ ਸਹਿਤ ਜਿਹੜੇ ਦੁਆਰ ਗਿਆਨ ਵਿੱਚ ਰਹਿਣਾ ਕਰਦੇ ਹੈ, ਇਹਨਾਂ ਦਸਾਂ ਗੁਣਾਂ ਦੇ ਸਮੇਤ ਹੋ ਕੇ, ਜਾਂ ਨਵਾਂ ਗੋਲਕਾਂ 'ਚ ਜਿਹੜਾ ਦਸਵਾਂ ਚੇਤਨ ਹੈ ਉਹਦੇ 'ਚ ਰਹਿਣਾ ਕਰਦੇ ਹੈ।
ਤ੍ਰਿਭਵਨ ਸੋਝੀ ਪਾਏ।
ਉਹਨਾਂ ਨੂੰ ਤਿੰਨਾਂ ਭਵਨਾਂ 'ਚ ਜਿਹੜਾ ਮਨ ਭਰਮਦਾ ਫਿਰਦਾ ਜਾਗਰ ਸੁਪਨ ਸੁਖੋਪਤ 'ਚ, ਉਹਦੇ ਰੋਕਣ ਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ। ਤਿੰਨਾਂ ਭਵਨਾਂ ਦੀ, ਸਰਗ ਲੋਕ ਦੀ, ਮਾਤ ਲੋਕ ਦੀ, ਪਤਾਲ ਦੀ ਸਾਰੀ ਸੋਝੀ ਪਾ ਲੈਂਦੇ ਹੈ। ਜੋ ਤਿੰਨਾਂ ਭਵਨਾਂ ਦਾ ਸਾਖੀ ਹੈ ਬ੍ਰਹਮ, ਉਹਦੀ ਸਮਝ ਪਾ ਲੈਂਦੇ ਹਨ।
ਨਾਨਕ ਗੁਰ ਤੇ ਗੁਰ ਹੋਇਆ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਗੁਰ ਤੇ ਗੁਰ ਹੋਇਆ। ਵੇਖੋ, ਸਤਿਗੁਰੂ ਨਾਨਕ ਦੇਵ ਜੀ ਨਾਲ ਮਿਲ ਕੇ ਗੁਰੂ ਅੰਗਦ ਸਾਹਿਬ ਜੀ ਗੁਰੂ ਰੂਪ ਹੋ ਗਏ। ਸਤਿਗੁਰੂ ਨਾਨਕ ਦੇਵ ਜੀ ਨੇ ਪੰਜ ਪੈਸੇ ਅਤੇ ਨਲੇਰ ਲੈ ਕੇ ਗੁਰੂ ਅੰਗਦ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਇਉਂ ਸਤਿਗੁਰੂ ਨਾਨਕ ਦੇਵ ਜੀ ਦੇ ਨਾਲ ਮਿਲ ਕੇ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਸਾਹਿਬ ਜੀ ਗੁਰੂ ਹੋ ਗਏ।
ਵੇਖੋ ਤਿਸ ਕੀ ਰਜਾਈ।
ਅਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਨਾਲ ਮਿਲ ਕੇ ਅਸੀਂ ਗੁਰੂ ਅੰਗਦ ਸਾਹਿਬ ਨਾਲ ਮਿਲ ਕੇ ਗੁਰ ਪਦਵੀ ਨੂੰ ਪ੍ਰਾਪਤ ਹੋ ਗਏ, ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਹਨ। ਇਹ ਵੇਖੋ, ਉਸ ਵਾਹਿਗੁਰੂ ਦੀ ਰਜ਼ਾ ਹੀ ਹੈ ਨਾ, ਇਸ ਪ੍ਰਕਾਰ ਗੁਰਾਂ ਨਾਲ ਮਿਲ ਕੇ ਗੁਰੂ ਸਰੂਪ ਹੋ ਜਾਣਾ। ਇਵੇਂ ਦਸੇ ਪਾਤਸ਼ਾਹ ਮਹਾਰਾਜ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਸਾਹਿਬ ਜੀ, ਗੁਰੂ ਅੰਗਦ ਸਾਹਿਬ ਨਾਲ ਮਿਲ ਕੇ ਗੁਰੂ ਅਮਰਦਾਸ ਸਾਹਿਬ ਗੁਰੂ ਹੋਏ, ਗੁਰੂ ਅਮਰਦਾਸ ਸਾਹਿਬ ਨਾਲ ਮਿਲ ਕੇ ਗੁਰੂ ਰਾਮਦਾਸ ਸਾਹਿਬ ਜੀ ਗੁਰੂ ਹੋਏ, ਗੁਰੂ ਰਾਮਦਾਸ ਜੀ ਦੇ ਨਾਲ ਮਿਲ ਕੇ ਗੁਰੂ ਅਰਜਨ ਦੇਵ ਜੀ ਗੁਰੂ ਹੋਏ, ਸਿੰਘ ਸਾਹਿਬ ਜੀ ਗੁਰੂ ਗੁਰੂ ਹੋਏ। ਸ੍ਰੀ Guru_Gobind_Singh ਸਾਹਿਬ ਜੀ ਨੇ ਖਾਲਸੇ ਨੂੰ ਆਪ ਦਾ ਸਰੂਪ ਬਣਾਇਆ ਤੇ ਸਾਰਿਆਂ ਦੇ ਵਿੱਚ ਆਪ ਬਾਣੀ ਰੂਪ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਹਜ਼ੂਰ ਸਾਹਿਬ ਦੇ ਕੇ ਇਉਂ Gurbani ਨੂੰ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਇਹ ਮਰਯਾਦਾ ਮਹਾਰਾਜ ਨੇ ਕਾਇਮ ਕੀਤੀ ਹੈ। ਨਾਨਕ ਗੁਰ ਤੇ ਗੁਰ ਹੋਇਆ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਤੋਂ ਗੁਰੂ ਚੇਤਨ ਸਰੂਪ ਹੋ ਗਿਆ ਇਹ।
ਵੇਖੋ ਤਿਸ ਕੀ ਰਜਾਏ।
ਇਸ ਵਾਹਿਗੁਰੂ ਦੀ ਰਜ਼ਾ ਐਸੀ ਆਗਿਆ ਹੈ, ਜਿਨ੍ਹਾਂ ਨੂੰ ਭਾਣਾ ਮੰਨਿਆ, ਵੇਖਣਾ ਕਰੋ ਉਸਦੀ ਰਜ਼ਾ ਵਿੱਚ ਚੱਲਣੇ ਕਰਕੇ ਗੁਰਾਂ ਨਾਲ ਮਿਲ ਕੇ ਚੇਤਨ ਸਰੂਪ ਹੋ ਗਿਆ।
ਇਹੋ ਕਾਰਨ ਕਰਤਾ ਕਰੇ।
ਇਹ ਸਾਰਿਆਂ ਕਾਰਨਾਂ ਨੂੰ ਕਰਤਾ ਪੁਰਖ ਆਪ ਅਕਾਲ ਪੁਰਖ ਕਰ ਰਿਹਾ ਹੈ। ਕਾਰਨ ਸੰਸਾਰ ਨੂੰ, ਸੰਸਾਰ ਦੇ ਕਾਰਨ ਜੋ ਤਿੰਨ ਗੁਣ ਹਨ, ਸੂਖਮ ਤੱਤ, ਸਥੂਲ ਤੱਤ ਆਦਿਕ ਮੰਨੇ ਹੈ। ਇਹਨਾਂ ਸਾਰਿਆਂ ਨੂੰ ਕਈਆਂ ਨੇ ਅਗਿਆਨ ਨੂੰ ਕਾਰਨ ਮੰਨਿਆ, ਕਈਆਂ ਨੇ ਮਾਇਆ ਨੂੰ ਕਾਰਨ ਮੰਨਿਆ ਹੈ, ਕਿਸੇ ਨੇ ਤੱਤਾਂ ਨੂੰ ਕਾਰਨ ਮੰਨਿਆ, ਪਰ ਚੇਤਨ ਤੋਂ ਬਿਨਾਂ ਸਾਰੇ ਜੜ ਹੋਏ ਨਾ ਕੋਈ ਹਰਕਤ ਨਹੀਂ ਕਰ ਸਕਦੇ। ਇਸ ਪ੍ਰਕਾਰ ਕਹਿੰਦੇ ਹਨ ਇਹ ਸਾਰੇ ਕਾਰਨ ਸੰਸਾਰ ਦਾ ਆਪ ਹੀ ਕਾਰਜ ਰੂਪ ਜਗਤ ਨੂੰ ਕਰਤਾ ਪੁਰਖ ਆਪ ਹੀ ਕਰਦਾ ਹੈ ਕਾਰਨ ਹੋ ਕੇ।
ਇਹੋ ਕਾਰਨ ਕਰਤਾ ਕਰੇ। ਜੋਤੀ ਜੋਤ ਸਮਾਏ।
ਜਿਹੜਾ ਇਹ ਕਾਰਨ ਕਰਦਾ ਤੇ ਜਿਨ੍ਹਾਂ ਨੂੰ ਇਹ ਕਾਰਨ ਸਰਦਾ, ਭਰੋਸਾ, ਭਗਤੀ ਆਦਿਕ ਗਿਆਨ, ਹਿਰਦੇ ਗਿਆਨ, ਮੁਖ ਭਗਤੀ, ਵਰਤਨ ਬੈਰਾਗ ਰੂਪ, ਇਹ ਮਹਾਰਾਜ ਸਾਹਿਬ ਜੀ ਇਸ ਪ੍ਰਕਾਰ ਭਾਣਾ ਮੰਨਣਾ, ਹਉਮੈ ਤਜਣੀ, ਨਾਮ 'ਚ ਲਿਵ ਲਾਉਣੀ, ਇਹ ਕਾਰਨ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਹੈ, ਇਹਨਾਂ ਸਾਧਨਾਂ ਦਾ ਕਾਰਨ ਕਰਤਾ ਪੁਰਖ ਕਰ ਦਿੰਦਾ ਹੈ।
ਜੋਤੀ ਜੋਤ ਸਮਾਏ।
ਉਹ ਜਾਣਦੇ ਕਿ ਸਾਰਾ ਜੋ ਸੰਸਾਰ ਹੈ ਇਹਦੇ ਸਾਰੇ ਕਾਰਨ ਨੂੰ ਆਪ ਹੀ ਕਰਤਾ ਪੁਰਖ ਕਰ ਰਿਹਾ ਹੈ, ਉਹਨਾਂ ਦੇ ਅੰਦਰ ਅਦਵੈਤ ਹੀ ਭਾਸ਼ਦਾ ਹੈ। ਉਹ ਜੋਤੀ ਜੋ ਅਦਵੈਤ ਆਨੰਦ ਸਰੂਪ ਹੈ, ਉਹਦੀ ਜੋਤ ਪਿੱਛੇ ਉਹਨਾਂ ਦੀ ਫਿਰ ਪਰਤਕ ਜੋਤ ਸਮਾ ਜਾਂਦੀ ਹੈ, ਅਭੇਦ ਹੋ ਜਾਂਦੀ ਹੈ, ਜਿਹਨੂੰ ਅਦਵੈਤ ਸਰੂਪ ਪ੍ਰਗਟ ਹੋ ਜਾਂਦਾ ਹੈ।